ਪਿੰਡ ਦੇ ਕਲਾਂ ਦੇ ਵਿੱਚ ਇੱਕ ਅਜਿਹੀ ਮਿਸਾਲ ਕਾਇਮ ਕੀਤੀ ਕਿ NRI ਭਰਾਵਾਂ ਦੇ ਵੱਲੋਂ ਇੱਕ ਪਾਠੀ ਸਿੰਘ ਨੂੰ ਘਰ ਬਣਾ ਕੇ ਉਸ ਨੂੰ ਰਿਟਾਇਰਮੈਂਟ ਦੇ ਉੱਤੇ ਗਿਫਟ ਦਿੱਤਾ ਤੇ ਗਿਫਟ ਨੂੰ ਦੇਖ ਕੇ ਇਸ ਗ੍ਰੰਥੀ ਦੀਆਂ ਅੱਖਾਂ 'ਚ ਵੀ ਪਾਣੀ ਆ ਗਿਆ। ਇਹ ਰਿਟਾਇਰ ਗਿਫਟ ਦੇ ਕੇ ਪਾਠੀ ਸਾਹਿਬ ਖੁਸ਼ ਨਜ਼ਰ ਆਏ ਅਤੇ ਉਹਨਾਂ ਦਾ ਕਹਿਣਾ ਸੀ ਕਿ ਸਾਡਾ ਪੂਰਾ ਪਰਿਵਾਰ ਬਹੁਤ ਖੁਸ਼ ਹੈ, ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਜਿਸ ਜਗ੍ਹਾ ਦੇ ਉੱਪਰ ਘਰ ਬਣਵਾ ਕੇ ਦਿੱਤਾ ਗਿਆ, ਉਹ ਪਾਠੀ ਸਾਹਿਬ ਦੀ ਖੁਦ ਦੀ ਸੀ। ਪਿੰਡ ਦੇ ਕਲਾਂ ਦੇ ਗੁਰੂ ਘਰ ਦੇ ਵਿੱਚ ਪਿਛਲੇ 35 ਸਾਲਾਂ ਤੋਂ ਲਗਾਤਾਰ ਪਾਠੀ ਦੀ ਸੇਵਾ ਕਰ ਰਿਹਾ ਹੈ, ਜਿਹਦੇ ਚੱਲਦੇ NRI ਭਰਾਵਾਂ ਦੇ ਵੱਲੋਂ ਇਹ ਖਾਸ ਉਪਰਾਲਾ ਕੀਤਾ।
ਕੀ ਨਾਮ ਹੈ ਬਾਬਾ ਜੀ?
ਚੋਖਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, 35 ਸਾਲ ਸੇਵਾ ਕੀਤੀ ਹੈ, ਰਿਟਾਇਰਮੈਂਟ ਦਾ ਗਿਫਟ ਘਰ ਬਣਾ ਕੇ ਦਿੱਤਾ ਗਿਆ NRI ਭਰਾਵਾਂ ਵੱਲੋਂ?
ਹਾਂਜੀ, ਬੜੀ ਕਿਰਪਾ ਕੀਤੀ ਸੰਗਤ ਨੇ, ਡਿੰਪੀ ਜੀ ਨੇ, ਸਾਰੀ ਸੰਗਤ ਨੇ, ਸ੍ਰੀ ਸੰਗਤ ਨੇ, ਸਾਰਿਆਂ ਸੰਗਤ ਨੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁਗਣਾ ਰਾਤ ਚੌਗੁਣੀ ਬਖਸ਼ ਕਰਨ।
35 ਸਾਲ ਦੀ ਸੇਵਾ ਦਾ ਫਲ ਮਿਲਿਆ।
35 ਸਾਲ ਸੇਵਾ ਦਾ ਗੁਰੂ, ਮੈਂ ਤਾਂ ਹੁਣ ਵੀ ਕਹਿੰਦਾ ਵੀ ਗੁਰੂ ਸਾਹਿਬ ਨੂੰ ਠੀਕ ਕਰ, ਹੁਣ ਮੈਂ ਸੇਵਾ ਕਰਨ ਨੂੰ ਤਿਆਰ ਹਾਂ।
ਪਰਿਵਾਰ ਦੇ ਵਿੱਚ ਕਿੱਦਾਂ ਦਾ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਬਾਰੇ?
ਬਹੁਤ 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 ਵਧੀਆ, ਚੜ੍ਹਦੀ ਕਲਾ।
ਡਿੰਪੀ ਭਾਈ ਬਾਰੇ ਕੁਝ ਕਹਿਣਾ ਚਾਹੋਗੇ?
ਡਿੰਪੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਡਿੰਪੀ ਬਾਰੇ ਤਾਂ ਸਾਡੇ ਅਸੀਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸੇਵਾ ਕਰਦੇ ਰਹਿਣ ਸੰਗਤਾਂ ਦੀ, ਇਹਨਾਂ ਨੂੰ ਦਿਨ ਦੁਗਣਾ ਰਾਤ ਚੌਗੁਣੀ ਗੁਰੂ ਮਹਾਰਾਜ ਬਖਸ਼ ਕਰਨ।
ਦੇਖੋ, ਸਾਡੇ ਪਿੰਡ NRI ਭਰਾਵਾਂ ਨੇ ਇਹ ਜੀ ਮਹਿਸੂਸ ਕੀਤਾ ਵੀ ਸਾਡੇ ਬਾਬਾ ਜੀ ਨੂੰ 35 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਉਹਨਾਂ ਨੇ ਸਾਡੇ ਨਾਲ ਗੱਲ ਕਰੀ ਜੀ ਵੀ ਅਸੀਂ ਘਰ ਬਣਾਉਣਾ ਚਾਹੁੰਦੇ ਹਾਂ ਪਿੰਡ 'ਚ ਇੱਕ ਬਾਬਾ ਜੀ ਦਾ। ਜਗ੍ਹਾ ਆਪਣੀ ਬਾਬਾ ਜੀ ਕੋਲ ਹੈਗੀ ਸੀ ਜੀ, ਅਤੇ ਉਸ ਤੋਂ ਬਾਅਦ ਅਸੀਂ ਨੇ ਫਿਰ ਕੰਮ ਸ਼ੁਰੂ ਕਰਤਾ ਜੀ। NRI ਭਰਾਵਾਂ ਨੇ ਸਾਡੀ ਸਾਰੀ ਮਦਦ ਕਰੀ ਹੈ, ਜਿੰਨਾ ਪੈਸਾ ਆਇਆ ਸਾਨੂੰ ਸਾਰਾ ਹੀ NRI ਭਰਾਵਾਂ ਵੱਲੋਂ ਹੀ ਆਇਆ ਜੀ। ਅਤੇ ਦੋ ਰੂਮ ਨੇ ਜੀ, ਅਤੇ ਆਪਣਾ ਕਿਚਨ ਹੋ ਗਿਆ ਜੀ, ਬਾਥਰੂਮ ਹੋ ਗਿਆ, ਲੌਬੀ ਹੋ ਗਈ ਜੀ, ਅਤੇ ਸਾਰਾ ਤਕਰੀਬਨ।
ਕੀ ਕੀ ਬਣਾ ਕੇ ਦਿੱਤਾ ਗਿਆ ਘਰ ਦੇ ਵਿੱਚ? ਪਾਠ ਵੀ ਕਰਵਾਇਆ ਗਿਆ
ਹਾਂਜੀ, ਪਾਠ ਤਾਂ ਫਿਰ ਅੱਜ ਸਾਡੇ ਬਾਹਰੋਂ ਆਇਆ ਸੀ ਡਿੰਪੀ ਜੀ। ਅਸੀਂ ਸੋਚਿਆ ਵੀ ਆਏ ਹੋਏ ਨੇ ਅੱਜ, ਚਲੋ ਇਹਨਾਂ ਨੇ ਵਾਪਸ ਜਾਣਾ ਸੀ ਅੱਜ, ਵੀ ਅੱਜ ਅਸੀਂ ਪਾਠ ਵੀ ਇਹਨਾਂ ਦੇ ਹੱਥੋਂ ਹੀ ਕਰਵਾ ਕੇ ਸਾਰਾ ਕੁਛ ਚਾਹੁੰਦੇ ਸੀ ਵੀ ਬਾਹਰਲੇ ਬੰਦਿਆਂ ਨੂੰ ਹੋ ਜੇ।
ਕਿਉਂਕਿ ਇੱਕ ਇਹ ਮਿਸਾਲ ਹੈ ਕਿ ਇੰਨੇ ਮਹਿੰਗਾ ਗਿਫਟ ਕੋਈ ਅੱਜ ਕੱਲ੍ਹ ਕਿਸੇ ਨੂੰ ਨਹੀਂ ਦਿੰਦਾ, ਲੇਕਿਨ NRI ਭਰਾਵਾਂ ਵੱਲੋਂ ਪਾਠੀ ਸਾਹਿਬ ਨੂੰ ਗਿਫਟ ਕੀਤਾ ਗਿਆ ਮਕਾਨ ਬਣਾ ਕੇ, ਕਿਸ ਤਰ੍ਹਾਂ ਦੀ ਪਹਿਲ ਕਹਿ ਸਕਦੇ ਹੋ?
ਦੇਖੋ ਜੀ, ਇਹ ਬਹੁਤ ਵਧੀਆ ਉੱਦਮ ਹੈਗਾ ਸਾਡੇ ਪਿੰਡ ਦਾ। ਅਸੀਂ ਤਾਂ ਕਹਿੰਦੇ ਹਰ ਪਿੰਡ 'ਚ ਇਹੀ ਕੰਮ ਹੋਵੇ, ਹਰ ਪਿੰਡ 'ਚ ਬਣਾ ਕੇ ਦੇਣੇ ਚਾਹੀਦੇ ਨੇ। ਹੁਣ ਬਾਬਾ ਜੀ ਨੇ ਸਾਡੇ ਪਿੰਡ ਦੇ ਇੰਨੇ ਸਾਲ ਸੇਵਾ ਕਰੀ ਹੈਗੀ, ਉਹਨਾਂ ਨੇ ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ, ਨਾਲ ਜੋੜਿਆ ਗੁਰਦੁਆਰਾ ਸਾਹਿਬ ਦੇ। ਅਸੀਂ ਤਾਂ ਸੋਚਦੇ ਵੀ ਹਰ ਪਿੰਡ 'ਚ ਇਹ ਕੰਮ ਹੋਣਾ ਚਾਹੀਦਾ ਗਾ, ਹਰ ਪਿੰਡ ਵਾਲਿਆਂ ਨੂੰ ਚਾਹੀਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਪਿੰਡਾਂ 'ਚ ਇਹ ਹੋਣਾ ਚਾਹੀਦਾ ਵੀ ਜਿਹੜੇ ਗੁਰਦੁਆਰੇ ਦੇ ਸਿੰਘ ਨੇ, ਪਾਠੀ ਨੇ, ਉਹਨਾਂ ਦੀ ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਸਾਰੇ ਪਿੰਡਾਂ 'ਚ ਜੀ।
ਕੀ ਨਾਮ ਹੈ ਜੀ?
ਅਮਰਜੀਤ ਸੇਖੋਂ।
ਕੀ ਕਹਿਣਾ ਵੱਲੋਂ ਗਿਫਟ ਕੀਤਾ ਗਿਆ ਜੀ ਪਾਠੀ ਸਾਹਿਬ ਨੂੰ ਘਰ ਬਣਵਾ ਕੇ NRI ਭਰਾਵਾਂ ਵੱਲੋਂ।
ਆਹ ਸਾਡੇ ਬਾਬਾ ਜੀ ਚੋਖਾ ਸਿੰਘ ਜੀ 35 ਸਾਲ ਦੇ ਗੁਰੂ ਘਰ ਦੀ ਸੇਵਾ ਕਰ ਰਹੇ ਸੀ ਜੀ। ਆਹ ਹੁਣ ਬਜ਼ੁਰਗ ਹੋ ਗਏ ਸੀਗੇ ਤੇ ਸਾਡੇ ਜਿਹੜੇ NRI ਭਰਾ ਨੇ ਜੀ, ਇਹਨਾਂ ਨੇ ਸੋਚਿਆ ਵੀ ਆਪਾਂ ਬਾਬਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦਈਏ, ਇੱਕ ਰਿਟਾਇਰਮੈਂਟ ਤੇ ਗਿਫਟ। ਤੇ ਉਹ ਫਿਰ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਤਕਰੀਬਨ 14 ਲੱਖ ਰੁਪਈਆ ਇਸ ਘਰ ਤੇ ਲੱਗ ਗਿਆ ਤੇ ਬਹੁਤ ਇਹਨਾਂ ਨੇ ਹੁਣ ਡਿੰਪੀ ਜੀ ਆਏ ਹੋਏ ਸੀਗੇ, ਇਹਨਾਂ ਆਹ ਮੂਹਰੇ ਸੀ ਸਾਰਿਆਂ ਨੂੰ ਸਾਡੇ, ਇਹਨਾਂ ਨੇ ਜਿੰਨਾ ਸਹਿਯੋਗ ਨਾਲ ਹੀ ਸਾਰਾ ਕੁਛ ਹੋਇਆ। ਸਾਰੇ NRI ਭਰਾਵਾਂ ਤੋਂ ਇਹਨਾਂ ਨੇ ਪੈਸੇ ਲਏ, ਸਾਰਾ ਕੁਛ ਕੀਤਾ ਜੀ। ਤੇ ਅਸੀਂ ਅੱਜ ਫਿਰ ਇਹਨਾਂ ਨੂੰ ਇੱਕ ਰਿਟਾਇਰਮੈਂਟ ਗਿਫਟ ਦਿੱਤਾ ਜੀ ਨਗਰ ਨਿਵਾਸੀਆਂ ਨੇ।
ਪਾਠੀ ਸਾਹਿਬ ਕਿੰਨੇ ਕੁ ਖੁਸ਼ ਨੇ, ਕਿਉਂਕਿ ਐਡਾ ਵੱਡਾ ਗਿਫਟ ਕੋਈ ਕਿਸੇ ਨੂੰ ਨਹੀਂ ਦਿੰਦਾ।
ਪਾਠੀ ਸਾਹਿਬ ਬਹੁਤ ਖੁਸ਼ ਨੇ ਜੀ ਤੇ ਜਿੰਨਾ ਕਹਿ ਦਈਏ ਉਹ ਵੱਧ ਖੁਸ਼ ਨੇ ਜੀ, ਉਦੋਂ ਖੁਸ਼ ਨੇ ਜੀ। ਇੱਕ ਸਮਝ ਲਓ ਜਿਵੇਂ ਰਿਟਾਇਰਮੈਂਟ ਤੇ ਆਪਾਂ ਕਿਸੇ ਨੂੰ ਅਖੀਰ 'ਚ ਰਿਟਾਇਰਮੈਂਟ ਹੁੰਦਾ, ਬੰਦੇ ਨੂੰ ਪੈਸੇ ਮਿਲਦੇ ਨੇ, ਪਰ ਅਸੀਂ ਇਹਨਾਂ ਨੂੰ ਗਿਫਟ ਦਿੱਤਾ ਪਿੰਡ ਵੱਲੋਂ ਇੱਕ ਘਰ ਬਣਾ ਕੇ।
ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ, ਆਲਮੋਸਟ 35 ਸਾਲ, ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ NRI ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ ਤੇ ਉਹੀ ਫਿਰ ਗਿਫਟ ਕਰਨਾ ਸੀ। ਮੈਨੂੰ ਫਿਰ ਇਹ ਕਹਿੰਦੇ ਵੀ ਤੂੰ ਜਾਇਆ, ਮੈਂ ਇੱਧਰ ਆ ਗਿਆ ਵੀ ਬਾਬਾ ਜੀ ਦੇ ਕੋਲ ਵੀ ਪਾਠ ਕਰਾਇਆ ਸੀ ਅੱਜ। ਤੇ ਹਾਂਜੀ,
ਜ਼ਮੀਨ ਇਹਨਾਂ ਦੀ ਆਪਣੀ ਸੀ ਭਾਜੀ?
ਜ਼ਮੀਨ ਇਹਨਾਂ, ਹਾਂਜੀ, ਜ਼ਮੀਨ ਇਹਨਾਂ ਦੀ ਆਪਦੀ ਸੀ, ਘਰ ਆਪਣੇ NRI ਵੱਲੋਂ ਬਣਾਇਆ ਗਿਆ ਸੀਗਾ ਤੇ ਬਾਕੀ ਪਿੰਡ ਦੀ ਸਹਿਯੋਗ ਨਾਲ।
ਕਿੰਨਾ ਕੁ ਖਰਚਾ ਕੀਤਾ?
ਇਹ 14 ਕੁ ਲੱਖ ਤਾਂ ਆ ਹੀ ਗਿਆ, ਬਾਕੀ ਹੁਣ ਥੋੜ੍ਹਾ ਬਹੁਤਾ ਰਹਿੰਦਾ, ਉਹਦੇ ਵਾਸਤੇ ਹੋ ਸਕਦਾ ਕੋਈ ਆਈਡੀਆ ਨਹੀਂ ਗਾ ਥੋੜ੍ਹਾ ਬਹੁਤਾ, ਪਰ 14 ਕੁ ਲੱਖ ਆ ਗਿਆ ਜੀ ਇਹਦਾ।
ਜਿਨ੍ਹਾਂ ਨੂੰ ਘਰ ਤੁਸੀਂ ਗਿਫਟ ਕੀਤਾ ਗਿਆ, ਉਹਨਾਂ ਵੱਲੋਂ ਕੁਝ ਗੁਹਾਰ ਲਗਾਈ ਗਈ ਸੀ ਕਿ ਉਹਨਾਂ ਕੋਲ ਪੈਸੇ ਨਹੀਂ ਹੈ, ਉਹਨਾਂ ਦਾ ਘਰ ਖਰਾਬ ਹੈ, ਜਾਂ ਕਿਸ ਤਰੀਕੇ ਨਾਲ?
ਨਹੀਂ ਜੀ ਨਹੀਂ, ਉਹ ਬਾਬਾ ਜੀ ਨੇ ਬਸ ਇੱਦਾਂ ਹੀ ਸੀਗਾ ਵੀ 35 ਸਾਲ ਸੇਵਾ ਕੀਤੀ ਆ ਪਿੰਡ ਦੇ ਵਿੱਚ ਤੇ ਬਸ ਉਹ ਗਿਫਟ ਹੀ ਆ ਬਾਬਾ ਜੀ ਨੂੰ ਇਹ ਚੀਜ਼ ਵੀ ਇਹਨਾਂ ਦੀ ਸੇਵਾ ਦਾ ਪਿੰਡ ਵੱਲੋਂ ਥੋੜ੍ਹਾ ਬਹੁਤਾ ਮੁੱਲ ਜਿਹੜਾ ਮੋੜਿਆ ਗਿਆ, ਰਿਟਾਇਰਮੈਂਟ ਗਿਫਟ ਆ ਜੀ ਇਹ ਬਾਬਾ ਜੀ ਦਾ।
ਇਸ ਨਵੇਂ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਅਤੇ ਘਰ ਦੀਆਂ ਚਾਬੀਆਂ ਪਾਠੀ ਸਾਹਿਬ ਨੂੰ ਦਿੱਤੀਆਂ ਗਈਆਂ। ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਹ ਕੁਝ ਕੰਮ ਰਹਿ ਗਿਆ, ਉਹ ਵੀ ਪੂਰਾ ਕਰ ਦਿੱਤਾ ਜਾਵੇਗਾ, ਜਿਸ ਦੇ ਚੱਲਦੇ ਇਸ ਨੂੰ ਲੈ ਕੇ ਪਾਠੀ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ। ਉੱਥੇ ਗੁਰਵਿੰਦਰ ਸਿੰਘ ਪੀਏ MLA ਉਹ ਵੀ ਪਹੁੰਚੇ ਅਤੇ ਅਮਰਜੀਤ ਸੇਖੋਂ ਵੀ ਪਹੁੰਚੇ, ਜਿਨ੍ਹਾਂ ਨੇ ਇਸ ਨੂੰ ਲੈ ਕੇ ਬਹੁਤ ਸ਼ਲਾਘਾ ਕੀਤੀ।
ਇੱਥੋਂ ਪਤਾ ਚੱਲਦਾ ਜੀ ਸਾਡੇ ਭਰਾ ਡਿੰਪੀ ਜੀ ਵੱਲੋਂ ਤੇ NRI ਜਿੰਨੇ ਵੀ ਵੀਰ ਨੇ ਉਹਨਾਂ ਦੇ ਵੱਲੋਂ ਜੋ ਗੁਰੂ ਗ੍ਰੰਥੀ ਸੀ ਆਪਣੇ ਗੁਰੂ ਘਰ ਦੇ ਜੀ, 35 ਸਾਲ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਸੀਗੇ। ਇੱਥੋਂ ਪਤਾ ਲੱਗਦਾ ਸਾਡੇ NRI ਭਰਾ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ ਤੇ ਉਹ ਮਤਲਬ ਸੱਤ ਸਮੁੰਦਰ ਦੂਰ ਰਹਿ ਕੇ ਵੀ ਉਹ ਜੋ ਇਹੋ ਜਿਹੇ ਉਪਰਾਲੇ ਕਰਦੇ ਨੇ, ਇੱਥੋਂ ਪਤਾ ਲੱਗਦਾ ਉਹ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ। ਸੋ ਇਹਨਾਂ ਦਾ ਭਰਾਵਾਂ ਦਾ, NRI ਭਰਾਵਾਂ ਦਾ ਇੱਥੋਂ ਪਿੰਡ ਵੱਲੋਂ ਵੀ ਤੇ ਅਸੀਂ MLA ਸਾਹਿਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਾਂ ਜੋ ਕਿ ਇਹਨਾਂ ਨੇ ਬਾਬਾ ਜੀ ਦੀ ਸੇਵਾ ਨੂੰ, ਬਾਬਾ ਜੀ ਨੇ 35 ਸਾਲਾਂ ਦੀ ਸੇਵਾ 'ਚ ਕਿੰਨੇ ਮਤਲਬ ਲੋਕਾਂ ਨੂੰ ਸਿੱਖੀ ਨਾਲ ਜੋੜਿਆ ਹੋਊਗਾ, ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਖੈਰ, NRI ਭਰਾ ਜੋ ਕਿ ਵਿਦੇਸ਼ਾਂ ਵਿੱਚ ਬੈਠ ਕੇ ਵੀ ਪੰਜਾਬ ਦੇ ਵਿੱਚ ਲੋਕਾਂ ਦੀ ਬੇਹੱਦ ਮਦਦ ਕਰ ਰਹੇ ਨੇ ਅਤੇ ਲੋੜਵੰਦਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਵੀ ਕੀਤੀ ਜਾ ਰਹੀ ਹੈ। ਬਹੁਤ ਖਾਸ ਉਪਰਾਲਾ ਜਿਹੜਾ ਕਿ NRI ਭਰਾਵਾਂ ਦੇ ਵੱਲੋਂ ਕੀਤਾ ਗਿਆ, ਚਾਰੇ ਪਾਸੇ ਉਹਨਾਂ ਦੀ ਸ਼ਲਾਘਾ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।